ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Garhshankar ਦੇ ਕਸਬਾ ਸੈਲਾ ਖ਼ੁਰਦ ਦੀ ਮੰਡੀ ਦੇ ਵਿੱਚ ਲੱਗੇ HDFC bank ਦੇ ATM ਨੂੰ ਬੀਤੀ ਰਾਤ ਚੋਰਾਂ ਵੱਲੋਂ ਲੁੱਟਣ ਦੀ ਨਾਕਾਮ ਕੋਸ਼ਿਸ਼ ਕੀਤੀ ਗਈ। ਮਿਲੀ ਜਾਣਕਾਰੀ ਦੇ ਅਨੁਸਾਰ ਸਵੇਰੇ ਜਦੋਂ ਬੈਂਕ ਅਧਿਕਾਰੀਆਂ ਨੇ ਆ ਕੇ ਵੇਖਿਆ ਤਾਂ ਬੈਂਕ ਦੇ ਸ਼ਟਰ ਦੇ ਲੌਕ ਟੁੱਟੇ ਹੋਏ ਸਨ ਅਤੇ ATM machine ਦਾ ਮੋਹਰਲਾ ਹਿੱਸਾ ਟੁੱਟਿਆ ਹੋਇਆ ਸੀ, ਪਰ ਖੁਸ਼ਕਿਸਮਤੀ ਇਹ ਰਹੀ ਕਿ ਕੈਸ਼ ਦਾ ਬਚਾਅ ਹੋ ਗਿਆ। ਸੂਚਨਾ ਮਿਲਣ ਤੇ ਥਾਣਾ ਮਾਲਪੁਰ ਦੇ SHO Balwinder Singh ਜੋੜਾ ਮੌਕੇ ਉੱਤੇ police ਪਾਰਟੀ ਟੀਮ ਦੇ ਨਾਲ ਪਹੁੰਚੇ ਅਤੇ ਉਹਨਾਂ ਵੱਲੋਂ ਜਾਂਚ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸਾਰੇ ਮਾਮਲੇ ਬਾਰੇ HDFC ਦੇ ਅਧਿਕਾਰੀਆਂ ਵੱਲੋਂ ਕੈਮਰੇ ਅੱਗੇ ਬੋਲਣ ਤੋਂ ਇਨਕਾਰ ਕੀਤਾ ਗਿਆ ਤੇ CCTV footage ਵੀ ਉਪਲਬਧ ਨਹੀਂ ਕਰਵਾਈ ਗਈ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਥਾਣਾ ਮਾਲਪੁਰ ਦੇ SHO Balwinder Singh ਜੋੜਾ ਨੇ ਕਿਹਾ ਕਿ CCTV ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ ਅਤੇ ਦੋਸ਼ੀਆਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇਗੀ। ਗੜਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਇਹ ਜਿਹੜਾ ATM ਹੈ HDFC ਦਾ, ਉਹਦੇ ਵਿੱਚ ਇਹਨੂੰ ਟੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ, ਹੈਂ, ਤੇ ਇਹਦੇ ਵਿੱਚੋਂ ਪਰ ਬਚਾਅ ਹੋ ਗਿਆ। ਤੇ ਇਹਦੇ ਵਿੱਚ ਅਸੀਂ ਪੂਰਾ ਤਹਿਕੀਕਾਤ ਕਰ ਰਹੇ ਹਾਂ, ਸਾਰਾ ਖੰਗਾਲ ਰਹੇ ਹਾਂ। ਇਹਦੇ ਵਿੱਚ ਸੀਸੀ ਕੈਮਰੇ ਦੀ ਮਦਦ ਵੀ ਲੈ ਰਹੇ ਹਾਂ, ਹੋਰ ਵੀ ਫੋਰੈਂਸਿਕ ਸਾਇੰਸ ਦੀ ਮਦਦ ਦੇ ਨਾਲ ਜਿਹੜਾ ਵੀ ਆ ਵੀ ਅਸੀਂ ਇਹਨੂੰ ਹਰ ਹਾਲਤ ਟ੍ਰੇਸ ਕਰਾਂਗੇ।